ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਹਰਵਿੰਦਰ ਸਿੰਘ। ਅੱਜ ਦੀ ਵੀਡੀਓ ਦਾ ਟੌਪਿਕ ਸਾਡਾ, ਤੁਸੀਂ ਦੇਖਿਆ ਹੋਣਾ ਨਹਿਰ ਤੇ ਆਏ ਹੋਏ ਵੇ ਆ, ਹਨਾ। ਆਪਣੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਜਿੰਨੇ ਏਰੀਏ ਵਿੱਚੋਂ ਨਹਿਰ ਨਿਕਲਦੀ ਆ, ਸਾਰਿਆਂ ਦੇ ਮੋਸਟਲੀ ਨਹਿਰ ਦੇ ਨੇੜੇ ਨਾ ਨਲਕੇ ਲੱਗੇ ਹੋਏ ਵੇ ਆ ਤੇ ਉੱਥੋਂ ਬਹੁਤ ਸਾਰੇ ਲੋਕੀ ਪਾਣੀ ਲੈ ਕੇ ਜਾਂਦੇ ਆ।
ਸਿਆਰਾ ਸਿੱਖ
ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਜਿਹੜੇ ਉੱਥੋਂ ਪਾਣੀ ਲੈ ਕੇ ਜਾਂਦੇ ਆ, ਕਿ ਉਹ ਬਾਕੀ ਪਾਣੀ ਪੀਣ ਯੋਗ ਆ ਜਾਂ ਅੰਮ੍ਰਿਤ ਦੇ ਸਮਾਨ ਆ ਜਾਂ ਸਾਡੀ ਬੋਡੀ ਲਈ ਨੁਕਸਾਨਦਾਇਕ ਆ। ਤੇ ਅੱਜ ਤੁਹਾਨੂੰ ਲਾਈਵ ਵਿਊ ਕਰਕੇ ਦਿਖਾਵਾਂਗੇ। ਤੇ ਆਜੋ ਤੁਹਾਨੂੰ ਨਲਕੇ ਕੋਲੇ ਲੈ ਕੇ ਚੱਲਦੇ ਆ ਤੇ ਉੱਥੇ ਸਾਨੂੰ ਹੋਰ ਵੀ ਮਤਲਬ ਪਿੰਡ ਦੇ ਬੰਦੇ ਵੀ ਸਾਨੂੰ ਮਿਲੇ ਆ, ਅਸੀਂ ਉਹਨਾਂ ਨਾਲ ਵੀ ਡਿਸਕਸ਼ਨ ਕਰਾਂਗੇ ਵੀ ਕੀ ਆ ਕੀ ਨਹੀਂ। ਤੇ ਹਾਂਜੀ, ਇਹ ਆਪਣੇ ਸਾਰੇ ਪਿੰਡਾਂ ਦੇ ਵਿੱਚ ਨਹਿਰ ਦੇ ਨੇੜੇ ਮੋਸਟਲੀ ਨਲਕੇ ਲਾਏ ਹੋਏ ਵੇ ਆ ਤੇ ਤੁਸੀਂ ਪਿੰਡਾਂ ਦੇ ਬੰਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਬਾਕੀ ਤੁਹਾਨੂੰ ਦੱਸਦੇ ਆ। ਹਾਂਜੀ, ਆਜੋ ਬਾਈ ਜੀ। ਵੀਰੇ, ਇਹ ਨਲਕਾ ਜਿਹੜਾ ਕਿੰਨੇ ਕੁ ਟਾਈਮ ਤੋਂ ਲੱਗਿਆ ਹੋਇਆ ਬਾਈ ਇੱਥੇ?
ਇਹ ਪਹਿਲਾਂ ਸੀ ਲੱਗੇ ਨੂੰ ਤਾਂ ਇਹਨੂੰ ਘੱਟੋ ਘੱਟ ਹੋ ਗਈ ਇੱਥੇ ਦਸ ਸਾਲ ਦੇ ਕਰੀਬ।
ਠੀਕ ਹੈ, ਠੀਕ ਆ।
ਹਾਂਜੀ, ਪਹਿਲਾਂ ਖਰਾਬ, ਮੁੜ ਕੇ ਬਾਬਾ ਦੀਪੀ ਜੀ ਨੇ ਇਹਦੀ ਸੇਵਾ ਕਰਵਾਈ ਨਲਕੇ ਦੀ।
ਓਕੇ ਓਕੇ, ਹਾਂਜੀ।
ਹਾਂਜੀ, ਤੇ ਉਹਨਾਂ ਨੇ ਪੂਰੇ ਜਾਣੀ ਕਿ ਇਹ ਹੈਗਾ ਤਾਂ ਚਾਰ ਸੌ ਫੁੱਟ ਤੇ ਹੈਗਾ ਪੂਰਾ।
ਠੀਕ ਆ।
ਪੂਰਾ ਵਧੀਆ ਪਾਣੀ ਹੈ ਜੀ, ਸਾਰਾ ਸ਼ਹਿਰ ਭਰ ਰਿਹਾ ਇੱਥੋਂ। ਠੀਕ ਹੈ ਜੀ, ਮੋਗੇ ਤੱਕ ਪਾਣੀ ਹੋਰ ਨਾਲ ਨਾਲ ਦੇ ਪਿੰਡਾਂ 'ਚ ਸਾਰੇ ਟੋਟਲ ਜਾ ਰਿਹਾ ਇੱਥੋਂ ਲੈ ਕੇ ਜਾਂਦੇ।
ਇੱਥੋਂ ਲੈ ਕੇ ਜਾਂਦੇ ਜਾਨੀ ਕਿ ਨਾ? ਫਿਰ ਤਾਂ ਇੱਥੇ ਪੂਰਾ ਰਸ਼ ਪੈ ਜਾਂਦਾ ਸਵੇਰੇ ਸ਼ਾਮ ਜਾਂ ਜਦੋਂ ਲੋਕਾਂ ਦਾ ਟਾਈਮ ਲੱਗਦਾ ਉਦੋਂ ਲੈ ਜਾਂਦੇ ਆ?
ਨਹੀਂ, ਜਿੱਥੇ ਰਾਤ ਨੂੰ ਹੁਣ ਸ਼ਾਮ ਹੋ ਜਾਣੀ ਆ, ਲੋਕੀ ਘਰਾਂ 'ਚ ਪੀਣ ਵਾਸਤੇ ਦਾਲ ਸਬਜ਼ੀ ਤੱਕ ਵਰਤਦੇ ਆ ਜੀ, ਜਿਨ੍ਹਾਂ ਨੂੰ ਡਾਕਟਰ ਨੇ ਦੱਸਿਆ ਨਾ ਗੋਡਿਆਂ ਵਾਸਤੇ ਖਾਸ ਕਰਕੇ ਫਾਇਦੇਮੰਦ।
ਹਾਂਜੀ, ਬਹੁਤ ਬਹੁਤ ਦੇਖੋ ਬਾਈ ਨੇ ਦੱਸਿਆ ਗੋਡਿਆਂ ਵਾਸਤੇ ਬਹੁਤ ਲਾਭਦਾਇਕ ਆ, ਕਿਉਂਕਿ ਅੱਜ ਕੱਲ੍ਹ ਮੇਜਰ ਪ੍ਰੋਬਲਮ ਇਹ ਆ ਰਹੀ ਹੈ ਲੋਕਾਂ ਨੂੰ, ਪੇਟ ਦੀਆਂ ਬਿਮਾਰੀਆਂ ਆ ਰਹੀਆਂ ਆਪਾਂ ਨੂੰ, ਹਨਾ। ਉਹਦਾ ਕਾਰਨ ਕੀ ਹੈ? ਸਾਡਾ ਖਾਣਾ ਪਾਣੀ ਹੈ। ਜਿੱਦਾਂ ਬਾਈ ਸਾਡੇ ਬਾਈ ਜੀ ਨੇ ਦੱਸਿਆ ਵੀ ਉਥੋਂ ਬਹੁਤ ਲੋਕੀ ਲੈ ਕੇ ਜਾਂਦੇ, ਇਵਨ ਕਿ ਮੋਗੇ ਤੱਕ ਦੇ ਲੋਕੀ ਇੱਥੋਂ ਲੈ ਕੇ ਜਾਂਦੇ ਆ। ਕਾਰਨ ਕੀ ਆ? ਇਹ ਜਮਾ ਨਹਿਰ ਦੇ ਕਿਨਾਰੇ ਆ। ਨਹਿਰ ਦੇ ਕਿਨਾਰੇ ਹੋਣ ਦੇ ਕਰਕੇ ਇਹਦੇ ਵਿੱਚ ਜਿਹੜਾ ਪਾਣੀ ਆਉਂਦਾ ਪੂਰਾ ਫਿਲਟਰ ਹੋ ਕੇ ਜਾਂ ਕਹਿ ਲਓ, ਜਾਂ ਇਹਦੇ ਵਿੱਚ ਜਿਹੜੀ ਸਾਲਟ ਆ ਉਹ ਬਹੁਤ ਜ਼ਿਆਦਾ ਘੱਟ ਆ। ਅੱਜ ਅਸੀਂ ਤਾਂ ਟੀਡੀਐਸ ਵੀ ਚੈੱਕ ਕਰਾਂਗੇ, ਤੁਹਾਡੇ ਸਾਹਮਣੇ ਲਾਈਵ ਦਿਖਾਵਾਂਗੇ ਵੀ ਇਹਦਾ ਜਿਹੜਾ ਟੀਡੀਐਸ ਕਿੰਨਾ ਨਿਕਲਦਾ ਵਾ ਤੇ ਕੀ ਸਾਡੇ ਲਈ ਇਹ ਪੀਣ ਯੋਗ ਆ ਜਾਂ ਨਹੀਂ ਹੈਗਾ ਵਾ, ਠੀਕ ਆ ਨਾ। ਤੇ ਬਾਈ ਜੀ ਮਾੜਾ ਜਿਹਾ ਗੇੜਿਓ, ਆਪਾਂ ਆਪ ਗਲਾਸ ਭਰ ਕੇ ਚੈੱਕ ਹੀ ਕਰ ਲੈਂਦੇ ਆ।
ਬਾਕੀ ਬਾਈ ਤੁਸੀਂ ਜਿੰਨਾ ਮਰਜ਼ੀ ਪੀ ਲਓ, ਜਦ ਹੀ ਹਾਜ਼ਮ।
ਅੱਛਾ ਜੀ, ਵੱਡੀ ਗੱਲ ਇਹ ਵੀ ਆ।
ਹਾਂਜੀ, ਇੱਕ ਪਾਣੀ ਬੋਤਲ ਭਰ ਕੇ ਦੂਸਰਾ ਰੱਖ ਲਿਓ, ਇਹ ਪਿਆ ਰਹੂਗਾ, ਪਾਣੀ ਕਿਤੇ ਪੀਲਾ ਨਹੀਂ ਪੈਂਦਾ।
ਹਾਂਜੀ, ਓਕੇ। ਦੇਖੋ ਜਿੱਦਾਂ ਤੁਹਾਨੂੰ ਵੀਰ ਜੀ ਨੇ ਦੱਸਿਆ ਵੀ ਇਹ ਪਾਣੀ ਆ ਕਦੇ ਪੀਲਾ ਨਹੀਂ ਪੈਂਦਾ, ਭਾਵੇਂ ਇਹਦੀ ਬੋਤਲ ਭਰ ਕੇ ਰੱਖ ਲਈਏ ਆਪਾਂ, ਹਨਾ। ਇਹਦੇ ਗੁਣ ਬਹੁਤ ਜ਼ਿਆਦੇ ਆ, ਤਾਂਹੀਓ ਫਿਰ ਆਪਣੇ ਮੋਸਟਲੀ ਮੈਨੂੰ ਲੱਗਦਾ ਕਿੰਨੇ ਸੌ ਪਿੰਡ ਤੋਂ ਵੱਧ ਇਹ ਨਹਿਰ ਨਿਕਲਦੀ ਹੋਣੀ ਪਿੰਡਾਂ ਦੇ ਕੋਲ ਦੀ, ਉੱਥੇ ਤਕਰੀਬਨ ਸਾਰੇ ਨਲਕੇ ਲੱਗੇ ਹੋਏ ਵੇ ਆ।
ਇਹ ਅੰਬੋਹਰ ਬ੍ਰਾਂਚ ਵੱਜਦੀ ਹੈ ਜੀ ਨਹਿਰ,
ਅੰਬੋਹਰ ਬ੍ਰਾਂਚ ਤੇ ਯਾਨੀ ਕਿ ਕਹਿੰਦੇ ਬਾਈ ਜੀ ਕਹਿੰਦੇ ਵੱਜਦੀ ਆ। ਦੇਖੋ ਤੁਹਾਡੇ ਸਾਹਮਣੇ ਅਸੀਂ ਇਹਦਾ ਟੀਡੀਐਸ ਚੈੱਕ ਕਰਨ ਲੱਗੇ ਆ ਕਿੰਨਾ ਆਉਂਦਾ ਵਾ।
ਅੰਬੋਹਰ ਬ੍ਰਾਂਚ ਬੱਧਨੀ ਕਲਾਂ।
ਯਾਨੀ ਕਿ ਇਹਦਾ ਟੀਡੀਐਸ ਆ ਉਹ ਇੱਕ ਸੌ ਬਿਆਲੀ ਦੇ ਲਗਭਗ ਆ। ਸਾਡੀ ਸਿਹਤ ਦੇ ਲਈ ਜਿਹੜਾ ਟੀਡੀਐਸ ਹੁੰਦਾ ਵਾ, ਆਪਣੇ ਜਿਹੜਾ ਪੀਣ ਯੋਗ ਪਾਣੀ ਹੁੰਦਾ ਵਾ, ਉਹ ਆਪਣਾ ਪੰਜਾਹ ਤੋਂ ਲੈ ਕੇ ਇੱਕ ਸੌ ਪੰਜਾਹ ਦੇ ਤੱਕ ਵੈਲਿਊ ਮਤਲਬ ਸਹੀ ਮੰਨੀ ਗਈ ਆ। ਟੀਡੀਐਸ ਦੀ ਫੁੱਲ ਫਾਰਮ ਕੀ ਹੁੰਦੀ? ਟੀਡੀਐਸ ਹੁੰਦਾ ਵਾ ਟੋਟਲ ਡਿਜ਼ੋਲਵ ਸਾਲਟ, ਵੀ ਪਾਣੀ ਦੇ ਵਿੱਚ ਜਿਹੜਾ ਸਾਲਟ ਆ ਕਿੰਨੇ ਡਿਜ਼ੋਲਵ ਹੋਏ ਵੇ ਆ, ਹਨਾ। ਤੇ ਜਿੱਦਾਂ ਵੀਰ ਸਾਨੂੰ ਦੱਸਿਆ ਵਾਕਈ ਪਾਣੀ ਜਿਹੜੀ ਟੀਡੀਐਸ ਵੈਲਿਊ ਬਹੁਤ ਹੀ ਜ਼ਿਆਦਾ ਵਧੀਆ ਵਾ।
ਤੇ ਬਾਕੀ ਵੀਰ ਜੀ ਤੋਂ ਪੁੱਛਦੇ ਆ ਹੋਰ ਪਾਣੀ ਬਾਰੇ ਕਿੱਦਾਂ, ਜਿੱਦਾਂ ਵੀ ਆਮ ਤੌਰ ਅਫਰੇਮਾ ਅਫਰੂਮਾ ਹੋ ਜਾਂਦਾ ਵੀ ਇਹ ਪੀ ਕੇ ਬੰਦਾ ਸੈੱਟ ਰਹਿੰਦਾ ਜੀ। ਹੈਂ?
ਜੀ ਜੀ, ਜਿਵੇਂ ਤੁਸੀਂ ਮੰਨ ਲਓ ਨਾ ਤੁਹਾਨੂੰ ਕੋਈ ਫਰੇਮ ਵਗੈਰਾ ਕੋਈ ਚੀਜ਼ ਦੀ ਪ੍ਰੋਬਲਮ ਵੀ ਹੈ ਨਾ, ਵੈਸੇ ਵੀ ਤੁਸੀਂ ਇਹਨੂੰ ਇੱਕ ਹਫ਼ਤਾ ਵਰਤ ਕੇ ਦੇਖ ਲਿਓ, ਤੁਹਾਨੂੰ ਐਟੋਮੈਟਿਕ ਪਤਾ ਲੱਗੂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਸੀਂ ਜਿਹੜਾ ਬੋਤਲਾਂ ਵਾਲਾ ਪਾਣੀ ਮੁੱਲ ਲੈ ਕੇ ਪੀਂਦੇ ਆ, ਇਹਨੂੰ ਪੀਣਾ ਛੱਡ ਦਿਓ।
ਹਾਂਜੀ।
ਇੱਕ ਤੁਸੀਂ ਤਜਰਬਾ ਇਹ ਕਰ ਲਿਓ, ਬੋਤਲ ਜਮਾਂ ਸਾਫ਼ ਲਿਆ ਕੇ ਭਰ ਲਓ।
ਠੀਕ ਹੈ, ਠੀਕ ਹੈ।
ਮੇਰੀ ਗੱਡੀ ਦੇ ਵਿੱਚ ਆ, ਮੈਂ ਇੱਥੇ ਸਟੈਂਡ ਤੇ ਆ, ਆਪਣੀ ਗੱਡੀ ਪਾਈ ਵੀ ਆ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਬੋਤਲ ਭਰੀ ਨੂੰ ਦੋ ਮਹੀਨੇ ਤਿੰਨ ਮਹੀਨੇ ਆਉਏ, ਕਿਉਂਕਿ ਸਾਨੂੰ ਹੁੰਦਾ ਵੀ ਗੱਡੀ ਗਰਮ ਨਾ ਹੋ ਜੇ, ਵਿੱਚ ਰੱਖਦੇ।
ਹੂੰ।
ਉਦਾਂ ਜਿੱਦਾਂ ਦਾ ਭਰਿਆ ਪਾਣੀ ਉਦਾਂ ਦਾ ਜਮਾਂ ਜਲਬ ਨਹੀਂ ਦਿਖਾਊ ਕਈਆਂ ਪਾਣੀ।
ਹੂੰ। ਦੇਖੋ ਜਿੱਦਾਂ ਵੀਰ ਜੀ ਨੇ ਦੱਸਿਆ ਵੀ ਆ ਪਾਣੀ ਅੱਜ ਅਸੀਂ ਵੀ ਲੈ ਕੇ ਜਾਵਾਂਗੇ ਘਰ ਨੂੰ, ਉਹ ਕਹਿੰਦੇ ਭਾਵੇਂ ਤੁਸੀਂ ਪਾਣੀ ਦੋ ਮਹੀਨੇ ਰੱਖ ਲਓ। ਬਾਈ ਜੀ ਗੱਡੀ ਦਾ ਕੰਮ ਚਲਾਉਂਦੇ ਤੇ ਟੈਕਸੀ ਸਟੈਂਡ ਤੇ ਗੱਡੀ ਲਾਉਂਦੇ, ਉਹ ਕਹਿੰਦੇ ਅਸੀਂ ਇੱਥੇ ਆਮ ਤੌਰ ਤੇ ਬੈਠੇ ਰਹਿੰਦੇ ਆ। ਉਹ ਕਹਿੰਦੇ ਪਾਣੀ ਵਿੱਚ ਬੋਤਲ ਦੇ ਪਾ ਕੇ ਰੱਖਦੇ, ਕਦੇ ਉਹਨੂੰ ਜਲਬ ਨਹੀਂ ਲੱਗਦੀ। ਵਾਕਈ ਪਾਣੀ ਮਤਲਬ ਇੱਕ ਅੰਮ੍ਰਿਤ ਸਮਾਨ ਹੀ ਆਪਾਂ ਕਹਿ ਸਕਦੇ ਆ। ਤਾਂ ਸੋ ਅਸੀਂ ਐਂਡ ਤੇ ਇਹੀ ਕਵਾਂਗੇ ਵੀ ਜਿਹੜੇ ਲੋਕ ਤੋਂ ਪਾਣੀ ਲੈ ਕੇ ਜਾਂਦੇ ਆ, ਵਾਕਈ ਸਿਹਤ ਲਈ ਪੀਣ ਯੋਗ ਆ। ਤੇ ਅਸੀਂ ਵੀ ਇਹਦਾ ਤੁਹਾਡੇ ਸਾਹਮਣੇ ਲਾਈਵ ਚੈੱਕ ਕੀਤਾ ਵਾ T D S, ਔਰ ਇਹ ਵਾਕਈ ਮਤਲਬ ਇਸ ਚੀਜ਼ਾਂ ਤੇ ਖਰਾ ਉਤਰਦਾ ਵਾ। ਇਹਨੂੰ ਤਾਂ ਇੱਕ ਆਪਾਂ ਔਸ਼ਧੀ ਮੰਨ ਸਕਦੇ ਆ, ਪਾਣੀ ਕਾਹਦਾ ਇੱਕ ਦਵਾਈ ਹੋਈ ਆ। ਠੀਕ ਹੈ ਜੀ, ਚਲੋ ਠੀਕ ਆ, thank you very much.